ਓਏ ਮਿੱਤਰੋ, ਅੱਜ ਚੈੱਕ ਕਰਦੇ ਕਿੰਨੇ ਆਂਡੇ ਆਉਂਦੇ ਆ। ਅੱਗੇ ਨਾਲੋਂ ਬੜਾ ਫਰਕ ਪਿਆ, ਅੱਗੇ ਤਾਂ ਦੋ ਚਾਰਾਂ ਦੇ ਰਹਿ ਗਈਆਂ ਸੀ। ਆ ਜਾਓ ਫਿਰ, ਚਲੋ ਜੀ, ਪਾਸੇ ਹੋ। ਹਾਂਜੀ, ਦੱਸੋ ਜੀ ਕਿੰਨੇ ਗੁਣੇ? ਹਾਂ, ਕੀ ਆ? ਇੱਕ ਆ ਗਿਆ। ਅੱਲਾ, ਤੁਸੀਂ ਦੱਸਿਆ ਜੇ, ਮੈਂ ਚੁੱਕਦਾ। ਹਾਂ, ਹੋਰ ਹੈ ਨੀ, ਹੋਰ ਹੈ ਨੀ ਕਾਕੇ? ਚਾ ਬਹਿ ਜਾ, ਬਹਿ ਜਾ, ਦੇ ਲਾ ਅੰਡਾ। ਆਹ ਲੱਗਦਾ ਵਾਹਵਾ ਤੇ ਬੈਠੀ ਆ। ਆਹ ਤਾਂ ਮੈਨੂੰ ਨਵੀਂ ਲੱਗਦੀ ਆ। ਹੌਲੇ ਉਹਨੂੰ ਵੀ ਨੀ ਲਾਗੇ ਜਾਣ ਦਿੰਦੀ। ਓਏ ਲੜਦੀਆਂ ਜੀ। ਆਹ ਤਾਂ ਨਵੀਂ ਆ, ਨਵੀਂ ਦੇਣ ਲੱਗ ਗਈ ਜੇ। ਚੱਲ ਓਏ ਤੋੜਦੀ, ਪਰੇ ਹੋ ਜਾ ਸਾਲੀ, ਤੋੜ ਨਾ ਦਈ। ਕਿੱਥੋਂ? ਓਏ ਤੋੜਦੀ ਆ, ਹੈ ਕਮਾਲ ਆ। ਹੈ ਗੰਦੀ ਚਪੇੜ ਪੈ ਨੀ ਤੇਰੇ। ਮੁਰਗੀ ਕਿਹੜੀ ਆ? ਮੈਨੂੰ ਤਾਂ ਪਛਾਣ ਚ ਨਹੀਂ ਆਈ, ਨਵੀਂ ਆ। ਨਾ ਪਾਸੇ ਹੋ ਜਾ, ਬਸ ਤੇਰੇ ਪੈ ਜਾਣੀ। ਚਲੋ ਜੀ, ਹੋਰ ਗੁੱਠਾਂ ਗੱਠਾਂ ਚ ਵੇਖ ਲਈਏ। ਸਾਹਮਣੇ ਕਿੱਥੇ? ਪਰਲੇ ਬੰਨੇ ਉਧਰ ਪਏ ਨੇ। ਹਾਂ ਨਾ, ਚਲੋ ਜੀ, ਪਰੇ ਹੋ ਜਾਓ, ਪਰੇ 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 ਪਰੇ। ਆ ਲੈ, ਇਹਨਾਂ 'ਚ ਤੂੜੀ ਹੈ ਨਹੀਂ ਤਾਂ ਕਰਕੇ ਦਿੰਦੀਆਂ ਹੀ ਨਹੀਂ, ਇਹ ਤਾਂ ਉੱਤੇ ਬਹਿ ਬਹਿ ਕੇ ਡੇਗ ਦਿੰਦੀਆਂ। ਇੱਥੇ ਪਏ ਜੇ, ਉਹ ਤੋੜ ਨਾ ਦਿਆ ਜੇ। ਆ ਜਾ ਇੱਧਰ ਲਾਈਏ ਅੰਮੀ, ਹਨਾ ਕੰਟੇਨਰ ਲਿਆ।